ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਤਾਂ ਕੁਝ ਕੁ ਦਿਨ ਪਹਿਲਾਂ ਜਿਹੜਾ ਅਮਰੀਕਾ ਦੇ ਟੈਕਸਾਸ ਇਲਾਕੇ ਦੇ ਵਿੱਚ ਭਿਆਨਕ ਹੜ੍ਹ ਆਉਂਦੇ ਨੇ, ਉਹਨਾਂ ਹੜ੍ਹਾਂ ਦੇ ਨਾਲ ਸਾਰਾ ਕੁਝ ਤਬਾਹ ਹੋ ਜਾਂਦਾ। ਬਹੁਤ ਸਾਰੇ ਲੋਕ ਉਸ ਹੜ੍ਹਾਂ ਦੀ ਮਾਰ ਦੇ ਵਿੱਚ ਆ ਜਾਂਦੇ ਨੇ ਤੇ ਇੱਥੋਂ ਤੱਕ ਕਿ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਕੰਮਕਾਰ, ਗੱਡੀਆਂ ਤੱਕ ਜਿਹੜੀਆਂ ਉਸ ਹੜ੍ਹਾਂ ਦੇ ਵਿੱਚ ਜਿਹੜੀਆਂ ਤਬਾਹ ਹੋ ਜਾਂਦੀਆਂ ਨੇ, ਹੜ੍ਹ ਜਾਂਦੀਆਂ ਨੇ। ਪਰ ਉਸ ਤੋਂ ਬਾਅਦ ਹੁਣ ਜਿਹੜਾ ਇਸੇ ਮਾਮਲੇ ਦੇ ਵਿੱਚ ਜਿਹੜੀ ਕੁਝ ਲਿਸਟ ਆ ਉਹ ਨਿਕਲ ਕੇ ਸਾਹਮਣੇ ਆ ਚੁੱਕੀ ਹੈ ਕਿ ਤਕਰੀਬਨ ਦੱਸਿਆ ਜਾ ਰਿਹਾ ਕਿ ਇਸੇ ਹੜ੍ਹਾਂ ਦੇ ਵਿੱਚ ਟੈਕਸਾਸ ਹਿੱਲ ਕੰਟਰੀ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਜਿਸ ਦੇ ਵਿੱਚ ਕਿ ਤਕਰੀਬਨ 120 ਲੋਕਾਂ ਦੀ ਮੌਤ ਹੋ ਚੁੱਕੀ ਹੈ, 160 ਤੋਂ ਵੱਧ ਲੋਕ ਨੇ ਜਿਹੜੇ ਲਾਪਤਾ ਹੋ ਚੁੱਕੇ ਨੇ। ਟੈਕਸਾਸ ਹਿੱਲ ਕੰਟਰੀ ਦੇ ਵਿੱਚ 6 ਦਿਨ ਪਹਿਲਾਂ ਆਏ ਤੇਜ਼ ਭਿਆਨਕ ਹੜ੍ਹ ਨੇ ਤਬਾਹੀ ਮਚਾ ਕੇ ਰੱਖ ਦਿੱਤੀ। ਇਸ ਹੜ੍ਹ ਦੇ ਵਿੱਚ ਘੱਟੋ ਘੱਟ 120 ਲੋਕਾਂ ਦੀ ਮੌਤ ਹੋ ਗਈ, ਜਦਕਿ 180 ਤੋਂ ਵੱਧ ਲੋਕ ਅਜੇ ਵੀ ਲਾਪਤਾ ਹਨ। ਹਜ਼ਾਰਾਂ ਬਚਾਅ ਕਰਮਚਾਰੀ ਖਾਦ ਗਾਦ ਨਾਲ ਢੱਕੇ ਮਲਬੇ ਨੂੰ ਖੰਗਾਲ ਕਰ ਰਹੇ ਨੇ, ਕਿਸੇ ਚਮਤਕਾਰ ਦੀ ਉਮੀਦ ਦੇ ਵਿੱਚ ਕੋਈ ਜੀਵਤ ਮਿਲ ਜਾਵੇ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਆਫਤਾਂ ਤੋਂ ਆਉਣ ਵਾਲੀਆਂ ਜਿਹੜੀਆਂ ਲਾਪਤਾ ਲਿਸਟਾਂ ਹਮੇਸ਼ਾ ਵਿਸਤਾਰਿਤ ਹੁੰਦੀਆਂ ਨੇ, ਪਰ ਅਸਲ ਦੇ ਵਿੱਚ ਹਾਲਤ ਨੂੰ ਨਹੀਂ ਦਰਸਾਉਂਦੀਆਂ। ਅਣਗਿਣਤ ਪਰਿਵਾਰਕ ਮੈਂਬਰ ਜਾਂ ਦੋਸਤ ਜਿਨ੍ਹਾਂ ਦਾ ਆਪਣੇ ਪਿਆਰਿਆਂ ਦੇ ਨਾਲ ਸੰਪਰਕ ਟੁੱਟ ਚੁੱਕਾ, ਉਹਨਾਂ ਦੇ ਨਾਲ ਨਾਮ ਸਰਕਾਰੀ ਤੰਤਰ ਜਾਂ ਫਿਰ ਆਨਲਾਈਨ ਡੇਟਾਬੇਸ ਦੇ ਵਿੱਚ ਦਰਜ ਕਰਵਾ ਦਿੱਤੇ ਗਏ ਨੇ। ਕਾਰਨ ਬਣਦਾ ਹੈ ਕਿ ਲਾਪਤਾ ਲੋਕਾਂ ਦੀ ਗਿਣਤੀ ਵਿੱਚ ਅਣਆਖੀ ਵਾਧੇ ਦਾ। ਟੈਕਸਾਸ ਹਿੱਲ ਕੰਟਰੀ ਦੇ ਵਿੱਚ ਇਹ ਹੜ੍ਹ ਅਚਾਨਕ ਆਏ ਸੀ, ਜਿਸ ਨੂੰ ਫਲੈਸ਼ ਫਲੱਡ ਕਿਹਾ ਜਾਂਦਾ ਹੈ। ਹੜ੍ਹ ਕਾਰਨ ਦਰਜਨਾਂ ਘਰ, ਦਫ਼ਤਰ ਅਤੇ ਰਸਤੇ ਪੂਰੀ ਤਰ੍ਹਾਂ ਨਸ਼ਟ ਹੋ ਗਏ, ਤਬਾਹ ਹੋ ਗਏ। ਸਥਾਨਕ ਨਦੀਆਂ ਆਪਣੀਆਂ ਹੱਦਾਂ ਪਾਰ ਕਰ ਗਈਆਂ। ਬਚਾਅ ਟੀਮਾਂ ਦੁਆਰਾ ਜਿਹੜਾ ਰਾਸ਼ਟਰਾਂ ਗਾਰਡ, ਰੈਸਕਿਊ ਵਰਕਰ, ਵਲੰਟੀਅਰਸ ਅਤੇ ਡਰੋਨ ਟੀਮਾਂ ਸ਼ਾਮਲ ਹਨ। ਤੇ ਇਤਿਹਾਸ ਗਵਾਹ ਹੈ ਕਿ ਜਿਹੜਾ ਪ੍ਰਕਿਰਤਿਕ ਆਫਤਾਂ ਤੋਂ ਬਾਅਦ ਮੌਤਾਂ ਦੀ ਗਿਣਤੀ ਤਾਂ ਅੰਕੜਿਆਂ ਦੇ ਵਿੱਚ ਆ ਜਾਂਦੀ ਹੈ, ਪਰ ਲਾਪਤਾ ਲੋਕਾਂ ਦੀ ਖੋਜ ਲੰਬਾ ਸਮਾਂ ਲੈ ਜਾਂਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਸਰਕਾਰੀ ਤੰਤਰ ਨੂੰ ਲੈ ਕੇ ਲੋਕਾਂ ਦੇ ਭਰੋਸੇ ਤੇ ਆਧਾਰਿਤ ਡਾਟਾ ਮਿਲਦਾ, ਜੋ ਕੋਈ ਵਾਰ ਦੁਹਰਾਏ ਜਾਂ ਫਿਰ ਗਲਤ ਦਰਜ ਹੋਏ ਨਾਮਾਂ ਦੇ ਨਾਲ ਮਨਜ਼ੂਰੀ ਨਹੀਂ ਹੁੰਦਾ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸਥਾਨਕ ਪ੍ਰਸ਼ਾਸਨ ਅਤੇ ਰੈਸਕਿਊ ਏਜੰਸੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਲਾਪਤਾ ਵਿਅਕਤੀ ਬਾਰੇ ਸਹੀ ਜਾਣਕਾਰੀ ਰੱਖਦੇ ਹਨ ਤਾਂ ਉਹ ਸਰਕਾਰੀ ਪਲੇਟਫਾਰਮ ਜਾਂ ਫਿਰ ਵਧੀਕ ਸਰੋਤਾਂ ਰਾਹੀਂ ਰਿਪੋਰਟ ਕਰਨ। ਗਲਤ ਜਾਂ ਦੁਹਰਾਈ ਹੋਈ ਜਾਣਕਾਰੀਆਂ ਨਾਲ ਬਚਾਅ ਕਾਰਜਾਂ ਦੇ ਵਿੱਚ ਰੁਕਾਵਟ ਪੈਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਾਣੀ ਕਿ ਪਿਛਲੇ ਕੁਝ ਅੰਕੜੇ ਕਹਿੰਦੇ ਨੇ ਕਿ ਜਿਹੜਾ ਲਾਪਤਾ ਲੋਕਾਂ ਦੀ ਗਿਣਤੀ ਘੱਟ ਵੱਧ ਵੀ ਹੋ ਸਕਦੀ ਆ, ਪਰ ਸਿੱਧੇ ਤੌਰ ਤੇ ਜਿਹੜੀ ਲੋਕਾਂ ਦੀ ਮੌਤ ਹੋਈ ਆ ਟੈਕਸਾਸ ਹਿੱਲ ਇਲਾਕੇ ਦੇ ਵਿੱਚ 120 ਲੋਕਾਂ ਦੀ ਇਸ ਹੜ੍ਹਾਂ ਦੇ ਕਾਰਨ ਮੌਤ ਹੋਈ ਆ। ਤਾਂ ਜਦੋਂ ਹੜ੍ਹ ਆਉਂਦੇ ਨੇ ਭਿਆਨਕ ਜਿਹੜਾ ਟੈਕਸਾਸ ਹਿੱਲ ਇਲਾਕੇ ਦੇ ਵਿੱਚ, ਤਾਂ ਉਸ ਤੋਂ ਬਾਅਦ ਜਿਹੜੀਆਂ ਨਦੀਆਂ ਉਫਾਨ ਦੇ ਉੱਪਰ ਆ ਜਾਂਦੀਆਂ ਨੇ, ਨਦੀਆਂ ਦਾ ਪਾਣੀ ਸਿਖਰਾਂ ਤੇ ਚੱਲ ਪੈਂਦਾ, ਜਿਸ ਦੇ ਨਾਲ ਲੋਕਾਂ ਦੇ ਘਰ, ਕੰਮਕਾਜ, ਦਫ਼ਤਰ ਬਹੁਤ ਕੁਝ ਜਿਹੜਾ ਤਬਾਹ ਹੋ ਜਾਂਦਾ। 120 ਲੋਕਾਂ ਦੀ ਇਸ ਜਿਹੜੀ ਜ਼ਿੰਦਗੀ ਤੋਂ, ਦੁਨੀਆ ਤੋਂ ਜਿਹੜੀ ਮੌਤ ਵੀ ਹੋ ਜਾਂਦੀ ਹੈ। ਪਰ 160 ਲੋਕਾਂ ਦਾ ਫਿਲਹਾਲ ਅੰਕੜਾ ਦੱਸਿਆ ਜਾ ਰਿਹਾ ਕਿ ਜੋ ਕਿ ਲਾਪਤਾ ਨੇ। ਪਰ ਨਾਲ ਦੀ ਨਾਲ ਇਹ ਵੀ ਆ ਕਿ ਜਿਹੜੀਆਂ ਲਗਾਤਾਰ ਇਹਨਾਂ ਨੂੰ ਰਿਸਰਚ ਟੀਮਾਂ ਜਾਂ ਫਿਰ ਵਲੰਟੀਅਰ ਕਰਮਚਾਰੀ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਤੇ 160 ਲੋਕਾਂ ਦਾ ਜਿਹੜਾ ਲਾਪਤਾ ਦਾ ਅੰਕੜਾ, ਇਸ ਦੇ ਵਿੱਚ ਹਿਲਜੁਲ ਵੀ ਹੋ ਸਕਦੀ ਹੈ।